ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਇਸ ਟਾਈਮ ਦੀ ਵੱਡੀ ਤਾਜ਼ਾ ਅਪਡੇਟ ਦੇਖੋ ਦੇਖੋ ਕਿਸ ਤਰ੍ਹਾਂ ਟੋਲ ਪਲਾਜ਼ੇ ਵਾਲਿਆਂ ਦੀ ਗੁੰਡਾਗਰਦੀ ਸਾਹਮਣੇ ਆਉਂਦੀ ਹੈ। ਜੀ ਹਾਂ, ਬਿਲਕੁਲ, ਟੋਲ ਪਲਾਜ਼ੇ ਵਾਲੇ ਕਿਸ ਤਰ੍ਹਾਂ ਗੁੰਡਾਗਰਦੀ ਕਰਦੇ ਨਜ਼ਰ ਆ ਰਹੇ ਨੇ। ਤਾਂ ਇੱਕ ਗੁਰਸਿੱਖੀ ਪਰਿਵਾਰ ਜੋ ਕਿ ਟੋਲ ਪਲਾਜ਼ਾ ਕ੍ਰੋਸ ਕਰ ਰਿਹਾ ਸੀ, ਤਾਂ ਫਾਸਟੈਗ ਦੇ ਵਿੱਚ ਰਿਚਾਰਜ ਖਤਮ ਹੋ ਗਿਆ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਦੋ ਮਿੰਟ ਦਾ ਸਮਾਂ ਦਿਓ ਕਿ ਅਸੀਂ ਸਾਈਡ 'ਤੇ ਅੱਗੇ ਗੱਡੀ ਕਰਕੇ ਅਸੀਂ ਰਿਚਾਰਜ ਕਰ ਲਈਏ। ਪਰ ਤਾਂ ਟੋਲ ਪਲਾਜ਼ੇ ਵਾਲਿਆਂ ਨੇ ਤਾਂ ਹੱਦ ਹੀ ਕਰਤੀ। ਟੋਲ ਪਲਾਜ਼ੇ ਵਾਲਿਆਂ ਨੇ ਤਾਂ ਡੰਡਾ ਲੈ ਕੇ ਗੱਡੀ 'ਤੇ ਡੈਂਟ ਪਾਤੇ, ਗੱਡੀ ਦੀ ਤੋੜਾ ਭੰਨੀ ਕਰਨੀ ਸ਼ੁਰੂ ਕਰ ਦਿੱਤੀ ਆ। ਡੈਂਟ ਦੇ ਨਿਸ਼ਾਨ ਦੇਖੋ ਕਿਸ ਤਰ੍ਹਾਂ ਇਹਨਾਂ ਨੇ ਟੋਲ ਪਲਾਜ਼ੇ ਵਾਲਿਆਂ ਦੀ ਗੁੰਡਾਗਰਦੀ ਸਾਹਮਣੇ ਆਈ ਹੈ। ਤਾਂ ਉੱਥੇ ਹੀ ਮੌਕੇ 'ਤੇ ਗੁਰਸਿੱਖੀ ਪਰਿਵਾਰ ਨਾਲ ਹੋਈ ਬਦਸਲੂਕੀ ਤੋਂ ਬਾਅਦ ਲਗਾਤਾਰ ਕਿਸਾਨ ਯੂਨੀਅਨਾਂ ਵੀ ਫਿਰ ਗਾਂਹ ਨੂੰ ਆ ਗਈਆਂ। ਕਿਸਾਨ ਯੂਨੀਅਨਾਂ ਅਤੇ ਪੁਲਿਸ ਦੇ ਵਿੱਚ ਹੋਈ ਬਹਿਸਮ ਬਸਾਈ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੱਲੋਂ ਲਗਾਇਆ ਗਿਆ ਧਰਨਾ, ਕਿਹਾ ਟੋਲ ਪਲਾਜ਼ਾ ਕਰਾਵਾਂਗੇ ਬੰਦ।
ਤੁਸੀਂ ਨਾਲ ਲਾ ਕੇ ਉਹਦਾ ਸਾਡੀ ਬੱਚ ਤੋਂ ਉਲਟਾ ਇਹਦਾ ਇਹ ਵੀ ਇਹਨਾਂ ਦੇ ਨਾਲ ਇਹਨਾਂ ਨੇ ਪੁਲਿਸ ਨੇ ਵੀ ਉੱਧਰ ਲੱਗਣਾ ਸੀ।
ਸਾਡੀ ਦਸਤਾਰਾਂ ਤੋਂ ਸਾਡੀਆਂ ਕਿੰਨਾ ਨੂੰ ਹੋਵੇ।
ਅਸੀਂ ਕਦੋਂ ਕਹਿੰਦੇ ਆ, ਅਸੀਂ ਕਿੰਨੇ ਹੱਥ ਨਾਲ ਦੇ
ਨਹੀਂ ਨਹੀਂ, ਤੁਸੀਂ ਤੁਸੀਂ ਤਾਂ ਸਾਨੂੰ ਕਹਿੰਦੇ ਥਾਣੇ ਚੱਲੋ।
ਕਰੋ ਪਰਚਾ ਸਾਡੀ ਗੱਡੀ ਦਾ
ਤੁਸੀਂ ਸਾਨੂੰ ਕਹਿੰਦੇ ਥਾਣੇ ਚੱਲੋ, ਥਾਣੇ ਜਾ ਕੇ ਤੁਹਾਨੂੰ ਕਰੋ ਕਾਰਵਾਈ ਕਰਾਂਗੇ।
ਸਾਡੇ ਬੱਚੇ ਤਾਂ ਮਾਰ ਦੇਣੇ।
ਥਾਣੇ ਲੈ ਚੱਲੋ ਇਹਨਾਂ ਨੂੰ। ਤੁਸੀਂ ਸਾਨੂੰ ਲੈਣ ਆਏ ਹੋ ਦੋਵੇਂ ਜਣੇ।
ਇਹਨਾਂ ਦਾ ਕੀ ਹੱਕ ਸੀ ਪਾਈਪਾਂ ਨਾਲ ਕੁੱਟਣ ਦਾ? ਇਹਨਾਂ ਦਾ ਕਿੱਡਾ ਗਲਤ ਕੰਮ ਆ, ਪਾਈਪਾਂ ਨਾਲ ਕੁੱਟ ਰਹੇ ਆ।
ਦਰਖਾਸਤ ਦਿਓ ਐ।
ਬਿਲਕੁਲ ਨਹੀਂ, ਤੁਸੀਂ
ਦਰਖਾਸਤ।
ਚਲੋ ਦਰਖਾਸਤ ਦੇ ਦਿਓ ਯਾਰ, ਦੋ ਸੌ ਪਚਾਨਵੇਂ ਦਾ ਪਰਚਾ।
ਥਾਣੇ ਭੇਜਣ ਵਾਲਾ, ਸਾਨੂੰ ਲੋੜ ਹੋਊ ਅਸੀਂ ਲਿਆਵਾਂਗੇ, ਤੇਰੇ ਆਰਡਰ ਨਹੀਂ ਲੋੜ ਆ।
ਉਹ ਤਾਂ ਦਰਖਾਸਤ ਪਰਚਾ ਕੱਟੋ।
ਤੁਸੀਂ
ਬਸ ਕਾਰਵਾਈ
ਇਹ ਉਹਨਾਂ ਨੂੰ ਕਹਿੰਦੇ ਵੀ ਤੂੰ ਕੌਣ
ਆ ਸਾਰੇ ਗਵਾਹ ਹੈਗੇ।
ਆ ਦਸਤਾਰ ਮੈਂ ਦੁਬਾਰੇ ਬੰਨੀ ਮੇਰੀ ਦਸਤਾਰ ਕਿੱਥੇ ਮਾਰੀ ਲਾ ਕੇ ਉਹਨਾਂ ਨੇ ਮੈਂ
ਸਾਨੂੰ ਜੇ ਲੋੜ ਹੋਊ ਅਸੀਂ ਥਾਣੇ ਲੈ ਜਾਂਗੇ, ਜੇ ਨਹੀਂ ਲੋੜ ਹੋਊ ਨਹੀਂ
ਇਹਨਾਂ ਨੇ ਸਾਡੇ ਡੰਡੇ ਨਾਲ ਮਤਲਬ ਅਸੀਂ ਖਾਲੀ ਹੱਥ ਖੜੇ ਹੋ
ਆਰਡਰ ਦੇ ਵੀ ਥਾਣੇ ਅਸੀਂ ਤੇਰੇ ਕਹੇ ਤੋਂ ਲਿਆਵਾਂਗੇ। ਫਿਰ ਉੱਥੇ ਬੰਦੇ ਨੂੰ ਐ ਲੱਗਦਾ ਪਬਲਿਕ ਨੂੰ ਵੀ ਖਾਣੇ ਇਹਨਾਂ ਦੀ ਮਦਦ ਕਰਦੀ
ਦੱਸਦੀ ਅਫਸਰਾਂ ਵੀ ਆਹ ਗੱਲਬਾਤ ਹੈ ਜੀ, ਕੋਈ ਗੱਲ ਨਹੀਂ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਿੰਦਰ।
ਖਾਲੀ ਹੱਥ ਅਸੀਂ ਆਏ ਲੱਖ ਡੰਡਾ ਡੰਡਾ।
ਹਰਿੰਦਰ ਸਿੰਘ ਸਮਾਣਾ, ਹਰਿੰਦਰ ਸਿੰਘ ਸਨ of Amar Singh, ਪਿੰਡ ਕਲਵਰ ਸ਼ਾਹ ਦਾ ਰਹਿਣ ਵਾਲਾ ਸਮਾਣੇ ਆ। ਐਕਸ ਚੇਅਰਮੈਨ ਬਲਾਕ ਸੰਮਤੀ ਦਾ, ਪਹਿਲਾਂ ਸਰਪੰਚ ਵੀ ਰਿਹਾ ਹੋਇਆ। ਹਰ ਰੋਜ਼ ਸਮਾਣੇ ਮੇਰਾ ਆਉਣ ਦਾ ਕੰਮ ਵੀ ਸ਼ੈਲਰ ਵੀ ਹੈ ਮੇਰਾ ਤੇ ਸੌ ਕਿੱਲਾ ਜ਼ਮੀਨ ਦਾ ਵੀ ਸਾਡਾ ਕੋਈ ਅਸੀਂ ਲੜ ਥੋੜਾ ਸੌ ਰੁਪਏ ਪਿੱਛੇ ਥੋੜਾ ਕਰਨਾ ਹੈ।
ਬਿਲਕੁਲ ਬਾਈ ਜੀ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਉਹਨਾਂ ਨੂੰ ਵੀ ਕਿਹਾ ਵੀ ਜਿਹਨੇ ਵੀਹ ਲੱਖ ਦੀ ਗੱਡੀ ਲੈ ਲਈ ਉਹ ਸੌ ਰੁਪਏ ਦੇ ਟੋਲ ਨਾ ਦੇਊਗਾ।
ਹਾਂ, ਅਸੀਂ ਕਿਹਾ ਉਹ ਕਾਰਡ ਉਹ ਕਾਰਡ ਪਿੱਛੇ ਖਤਮ ਹੋ ਗਿਆ, ਇਹ ਗੱਡੀ ਲਈ ਆ ਨਵੀਂ, ਕਾਰਡ ਮੇਰੇ ਵਾਲੀ ਦਾ ਲੈ ਕੇ ਆਏ।
ਗੱਲ ਉਹਨਾਂ ਨੂੰ ਵੀ ਕਿਹਾ।
ਇਹਦਾ ਇਹਦਾ ਨੰਬਰ
ਉਹ ਸ਼ਕਤੀ ਦੇ ਇੱਕ ਉਸ ਮੁੰਡੇ ਦੇ ਤੇ ਸਣੇ ਕੁੜੀਆਂ ਦੇ ਹੀ।
ਪਹਿਲਾਂ
ਵਿੱਚ ਕੁੜੀਆਂ ਵੀ ਲਿਓ।
ਪਹਿਲਾਂ ਸ਼ਕਤੀ ਨੂੰ ਇੱਥੇ ਸੱਦੋ।
ਸ਼ਕਤੀ ਨੂੰ ਇੱਥੇ ਸੱਦੋ।
ਜਿਹੜਾ ਅਸੀਂ ਦੋ ਦਿਨ ਬਹਿ ਜਾਂਗੇ।
ਤੇਰਾ।
ਚਲੋ ਜੀ, ਬੋਲੋ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਸ਼੍ਰੀ ਮੁਕਤਸਰ ਸਾਹਿਬ, ਬੀਕੇਯੂ ਖੋਸਾ। ਜਿਹੜਾ ਬੱਲੂਆਣਾ ਟੋਲ ਪਲਾਜਾ ਬਠਿੰਡਾ ਗੰਗਾ ਨਗਰ ਨੂੰ ਰੋਡ ਜਾਂਦੀ ਆ ਸੈਮਨ ਸੱਤ, ਅੱਜ ਜਿਹੜਾ ਕਿ ਉੱਥੇ ਘਟਨਾਕ੍ਰਮ ਹੋਇਆ ਹੈ, ਇੱਕ ਪਰਿਵਾਰ ਦੀ ਗੱਡੀ ਭੰਨੀ ਗਈ ਹੈ। ਉਹ ਇੱਧਰੋਂ ਆ ਰਹੇ ਸੀਗੇ ਤੇ ਅੱਗੇ ਉਹਨਾਂ ਨੇ ਹੋਰ ਰਜਿਸਟਰੀ ਕਰਾਉਣੀ ਸੀਗੀ, ਉੱਥੇ ਟਾਈਮ ਲਿਆ ਸੀ ਤਹਿਸੀਲ ਦੇ ਵਿੱਚ। ਨਾਲ ਉਹਨਾਂ ਦੇ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਗਏ ਟੋਲ ਦੇ ਗੁੰਡਿਆਂ ਨੂੰ ਤੇ ਉਹਨਾਂ ਦੀ ਬੇਇੱਜ਼ਤੀ ਕਰੀ ਗਈ ਹੈ। ਇਸ ਕਰਕੇ ਅਸੀਂ ਨਾਲ ਉਹਨਾਂ ਤੇ ਬੇਅਦਬੀ ਦਾ ਪਰਚਾ ਕਰਾਵਾਂਗੇ ਤੇ ਨਾਲ ਜਿਹੜੀ ਗੱਡੀ ਭੰਨੀ ਉਹਦਾ। ਜਿੰਨਾ ਚੱਕਰ ਇਹ ਪਰਿਵਾਰ ਦੀ ਤਸੱਲੀ ਨਹੀਂ ਹੁੰਦੀ ਗੀ, ਉਹਨਾਂ ਚੱਕਰ ਬੀਕੇਯੂ ਖੋਸਾ ਨੂੰ ਇਹ ਟੋਲ ਫ੍ਰੀ ਰਹੂਗਾ ਅਣਮਿੱਥੇ ਸਮੇਂ ਲਈ। ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ! ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ!
ਨੇੜੇ ਆਓ, ਦੂਰ ਆਵਾਜ਼ ਨਹੀਂ ਆਉਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸੇਵਕ ਸਿੰਘ ਪੰਜਾਵਾ, ਤਹਿਸੀਲ ਅਬੋਹਰ, ਡਿਸਟ੍ਰਿਕਟ ਫਾਜ਼ਿਲਕਾ। ਅੱਜ ਜੋ ਇਹ ਮੰਦਭਾਗੀ ਘਟਨਾ ਇਹਨਾਂ ਨੇ ਟੋਲ ਵਾਲਿਆਂ ਨੇ ਬਠਿੰਡਾ ਮਲੋਟ ਰੋਡ ਤੇ ਕੀਤੀ ਆ, ਇਹ ਬੱਲੂਆਣਾ ਟੋਲ ਪਲਾਜ਼ਾ ਦੇ ਨਾਂ ਨਾਲ ਵੱਜਦਾ। ਇਸ ਟੋਲ ਪਲਾਜ਼ੇ ਤੇ ਫਾਸਟ ਟੈਗ ਦੇ ਵਿੱਚ ਰੀਚਾਰਜ ਖਤਮ ਹੋਣ ਦੀ ਵਜ੍ਹਾ ਕਰਕੇ ਇੱਕ ਇੰਨੀ ਇਹਨਾਂ ਰਿਕੁਐਸਟ ਕੀਤੀ ਵੀ ਅਸੀਂ ਰੀਚਾਰਜ ਗੱਡੀ ਅੱਗੇ ਕਰਕੇ ਕਰ ਲੈਂਦੇ ਆ, ਤਾਂ ਤੁਸੀਂ ਸਕੈਨ ਕਰ ਲਿਓ। ਗੱਡੀ ਅੱਗੇ ਕਰਨ ਦੇ ਸਾਰੀ ਇਹਨਾਂ ਨੇ ਡਾਂਗ ਮਾਰ ਕੇ ਗੱਡੀ, ਨਵੀਂ ਗੱਡੀ ਤੇ ਡੈਮੇਜ ਪਾਤਾ ਔਰ ਗੁਰਸਿੱਖ ਪਰਿਵਾਰ ਦੇ ਨਾਲ ਹੱਥੋਂ ਪਾਈ ਹੋਏ ਆ, ਉਹਨਾਂ ਦੀ ਇਨਸਲਟ ਕੀਤੀ ਆ ਔਰ ਇੱਥੋਂ ਤੱਕ ਕਿ ਮਾਰਨ ਤੱਕ ਵੀ ਗਏ ਨੇ। ਗੁਰਸਿੱਖ ਪਰਿਵਾਰ ਸੀ, ਡਾਂਗਾਂ ਵੀ ਮਾਰੀਆਂ ਇਹਨਾਂ ਨੇ। ਦੂਜੀ ਗੱਲ ਇਹ ਆ ਵੀ ਇਹ ਦਿਨ ਬਾ ਦਿਨ ਇਹੋ ਜਿਹੀਆਂ ਘਟਨਾਵਾਂ ਟੋਲਾਂ ਤੇ ਹੋ ਰਹੀਆਂ, ਕਿ ਇਹ ਗੁੰਡਾਗਰਦੀ ਕਰ ਰਹੇ ਨੇ? ਜਿਹੜਾ ਬੰਦਾ ਵੀਹ ਲੱਖ ਦੀ, ਤੀਹ ਲੱਖ ਦੀ ਗੱਡੀ ਲੈ ਸਕਦਾ, ਕਿ ਉਹ ਤੁਹਾਡਾ ਸੌ ਪੰਜਾਹ ਟੋਲ ਨਹੀਂ ਦੇ ਸਕਦਾ? ਇਹਨਾਂ ਸਰਾਸਰ ਧੱਕਾ ਕੀਤਾ। ਜਿੰਨਾ ਚਿਰ ਇਸ ਪਰਿਵਾਰ ਨੂੰ ਸੰਤੁਸ਼ਟੀ ਨਹੀਂ ਹੁੰਦੀ, ਓਨਾ ਚਿਰ ਲਈ ਇਹ ਟੋਲ ਅਣਮਿੱਥੇ ਸਮੇਂ ਲਈ ਬੰਦ ਕੀਤਾ ਗਿਆ। ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਇਸ ਗੱਲ ਤੇ ਸੀਰੀਅਸ ਲਿਆ ਜਾਵੇ ਇਸ ਗੱਲ ਨੂੰ। ਇਹ ਹਰ ਰੋਜ਼ ਦੀਆਂ ਘਟਨਾਵਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬੇਅਦਬੀ ਕੀਤੀ ਗਈ ਹੈ ਗੁਰਸਿੱਖ ਪਰਿਵਾਰ ਦੀ ਵੀ, ਤੇ ਅਸੀਂ ਉਸ ਤੇ ਬੇਅਦਬੀ ਦਾ ਪਰਚਾ ਵੀ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।